ਬੈਂਕ ਵਾਲੇ ਆਏ ਟਰੈਕਟਰ ਚੱਕਣ, ਔਰਤ ਵਿੱਚ ਇੱਕੋਦਮ ਆਈ ਮਾਤਾ, ਬੈਂਕ ਵਾਲੇ ਲੱਗੇ ਮੱਥਾ ਟੇਕਣ। ਅਕਸਰ ਹੀ ਹਰ ਰੋਜ਼ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੁੰਦੀਆਂ ਨੇ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਟਰੈਕਟਰ ਕੋਲ ਖੜੀ ਦਿਖਾਈ ਦੇ ਰਹੀ ਏ। ਦਰਅਸਲ ਇਸ ਔਰਤ ਦੇ ਘਰ ਵਾਲੇ ਨੇ ਇੱਕ sonalika tractor ਕਿਸ਼ਤਾਂ ਤੇ ਲਿਆਂਦਾ ਸੀ ਅਤੇ ਉਸ ਦੀਆਂ ਕਿਸ਼ਤਾਂ ਨਹੀਂ ਭਰੀਆਂ, ਜਿਸ ਕਰਕੇ ਜਦੋਂ ਇੱਕ ਦਿਨ ਬੈਂਕ ਵਾਲੇ ਟਰੈਕਟਰ ਨੂੰ ਚੱਕਣ ਲਈ ਉਸ ਦੇ ਘਰ ਆਏ ਤਾਂ ਪਰਿਵਾਰ ਨੇ ਕਿਸ਼ਤ ਭਰਨ ਲਈ ਥੋੜਾ ਹੋਰ ਸਮਾਂ ਮੰਗਿਆ ਅਤੇ ਟਰੈਕਟਰ ਨਾ ਲਿਜਾਣ ਲਈ ਕਿਹਾ, ਪਰ ਜਦੋਂ ਬੈਂਕ ਵਾਲੇ ਨਾ ਮੰਨੇ ਤਾਂ ਔਰਤ ਇੱਕੋਦਮ ਦੋਵੇਂ ਹੱਥਾਂ ਤੇ ਸੰਧੂਰ ਲਾ ਕੇ ਟਰੈਕਟਰ ਦੇ ਕੋਲ ਖੜ ਕੇ ਆਪਣਾ ਸਿਰ ਘੁਮਾਉਣ ਲੱਗੀ ਅਤੇ ਕਹਿਣ ਲੱਗੀ ਕਿ ਮੇਰੇ ਪੁੱਤ ਦਾ ਟਰੈਕਟਰ ਨਾ ਲੈ ਕੇ ਜਾਵੋ, ਮੈਂ ਤੁਹਾਨੂੰ ਸ਼ਰਾਪ ਦੇ ਦੇਵਾਂਗੀ। ਜਿਸ ਨੂੰ ਦੇਖ ਬੈਂਕ ਵਾਲੇ ਵੀ ਔਰਤ ਦੇ ਮੂਹਰੇ ਹੱਥ ਜੋੜ ਕੇ ਖੜ ਗਏ ਅਤੇ ਕਹਿੰਦੇ ਕਿ ਮਾਤਾ ਸਾਨੂੰ ਮਾਫ ਕਰ ਦੇ, ਪਰ ਸਾਡੀ ਵੀ ਨੌਕਰੀ ਦਾ ਸਵਾਲ ਏ। ਪਰ ਔਰਤ ਵਿੱਚ ਆਈ ਮਾਤਾ ਨੇ ਉਹਨਾਂ ਦੀ ਇੱਕ ਨਾ ਸੁਣੀ, ਜਿਸ ਕਰਕੇ ਬੈਂਕ ਵਾਲੇ ਡਰ ਕੇ ਮੁੜ ਗਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।